ਕੀ ਲੱਗਦਾ ਇਸ ਵਾਰੀ tarn taran ਦੀਆਂ ਇਲੈਕਸ਼ਨਾਂ ਦੇ ਵਿੱਚ ਕੌਣ ਬਾਜੀ ਮਾਰ ਸਕਦਾ? ਇੱਕ
ਨਾ ਨਸ਼ਾ ਖਵਾਇਆ ਉਹ ਤੇ ਕੋਈ ਬੰਦ ਨਹੀਂ ਕਰਦਾ, ਲੀਡਰ ਨੂੰ ਨਿਰਾ ਚੱਟਣਾ ਤਾਂ ਕੋਈ ਚਿੱਟਾ ਨਹੀਂ ਕਰਦਾ ਬੰਦ।
ਨਹੀਂ ਨਹੀਂ ਆਮ ਬੀਬੇ
ਆ ਲੈਂਦੇ ਆ।
ਪਰ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਹਿੰਦੇ ਕਹਿੰਦੇ ਮੈਂ ਬਿਲਕੁਲ ਚਿੱਟਾ ਬੰਦ ਕਰ ਦੂੰਗਾ ਮੈਂ।
ਇਹਨਾਂ ਦੇ ਨਸ਼ੇ ਆ, ਇਹੋ ਚਲਾਉਣ ਵਾਲੇ ਤੇ ਇਹੋ ਢਾਉਣ ਵਾਲੇ।
ਉਹ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ। ਬੀਬੀ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦੇਣਾ ਤੇ ਨਾਲ ਹੋਰ ਵੀ ਬਹੁਤ ਸੁਵਿਧਾ ਦੇਣੀ ਹੈ।
ਐ ਕਰਕੇ ਹੱਥ ਸਾਬਣ ਨਾਲ ਧੋਈਏ।
ਹਾਂ,
ਸੜਕਾਂ ਦੇ ਉੱਤੇ ਧੀਆਂ ਭੈਣਾਂ ਫੜੀ ਦੀਆਂ ਕਰਦੇ ਆ, ਬੇਇੱਜ਼ਤੀ ਹੋਣ ਡਈ ਆ। ਇਹ ਕੀ ਕਿਹੜੇ ਚੰਗੇ ਕੰਮ ਕੀਤੇ ਨਾ?
ਆ ਮੈਂ ਤਾਂ ਉਹਦੇ ਨਾਲ ਵੀ ਦੋ ਗੱਲਾਂ ਕਰਨੀਆਂ ਜਿਹੜਾ ਉਦਣ ਆਇਆ ਉੱਥੇ।
ਤੇ ਸੀਐਮ ਸਾਹਿਬ ਹੀ ਆਏ ਸੀ ਪੰਜਾਬ ਦੇ ਮੁੱਖ।
ਆਇਆ ਸੀ, ਪਰ ਉਹਨੂੰ ਇਸ ਤਰ੍ਹਾਂ ਗੱਡੀ ਚੋਂ ਨਿਕਲਿਆ, ਇਸ ਤਰ੍ਹਾਂ ਸਟੇਜ ਤੇ ਚੜ ਗਿਆ, ਇਸ ਤਰ੍ਹਾਂ ਜਹਾਜ਼ 'ਚ ਵੜ ਗਿਆ, ਕਿਸੇ ਦੇ ਮੱਥੇ ਨਹੀਂ ਲੱਗਾ ਤੇ ਕੀ ਫਾਇਦਾ ਤੇਰਾ?
ਫਸਮਾ ਜਾਂ ਮੈਚ ਕਿਹਦਾ ਕਿਹਦਾ ਲੱਗਦਾ?
ਇਹ ਕੋਈ ਸਮਝ ਨਹੀਂ ਆਉਂਦੀ ਸਾਨੂੰ ਤੇ। ਨਾ ਸਾਡੇ ਕੋਈ ਮੱਥੇ ਲੱਗਾ ਇਹਦਾ ਕੋਈ।
ਕੋਈ ਮੱਥੇ ਨਹੀਂ ਲੱਗਿਆ ਇਸ
ਨਾ ਨਾ ਜੀ।
ਉਹ ਇਹ ਨਾ ਕੀਤਾ ਕੀ ਕੀ ਇਹ ਸਰਕਾਰ ਨੇ ਕੀਤਾ?
ਅੱਛਾ, ਪੰਜਾਬ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਰੰਗਲਾ ਪੰਜਾਬ ਬਣਾਤਾ ਸੀ, ਸਿੱਖਿਆ ਕ੍ਰਾਂਤੀ ਲਿਆਂਦੀ, ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਇਹ ਤੇ ਹੁਣ ਡਿਸੀਜਨ ਹੀ ਪਤਾ ਕਰੂਗਾ। ਬਾਕੀ ਹਾਲਾਤ ਜਿਹੜੇ ਆ ਉਹ ਆਮ ਪਾਰਟੀ ਦੇ ਵੀ ਕੋਈ ਏਡੇ ਵਧੀਆ ਨਹੀਂ ਹੈਗੇ।
ਹੂੰ
ਤੁਹਾਨੂੰ ਪਤਾ ਚਾਰ ਸਾਲ ਦੀ ਸਰਕਾਰ ਉਹਨਾਂ ਦੀ ਹੋ ਗਈ ਆ।
ਅੱਛਾ, ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਇਸ ਵਕਤ ਮੈਂ ਹਲਕਾ tarn taran ਦੇ ਵਿੱਚ ਮੌਜੂਦ ਹੈ, ਪਿੰਡ ਪੰਜਵਾੜਾ ਦੇ ਵਿੱਚ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਬੇਬੇ ਜੀ, ਕੀ ਲੱਗਦਾ ਇਸ ਵਾਰੀ tarn taran ਦੀਆਂ ਇਲੈਕਸ਼ਨਾਂ ਦੇ ਵਿੱਚ ਕੌਣ ਬਾਜੀ ਮਾਰ ਸਕਦਾ? ਇੱਕ ਪਾਸੇ ਅਕਾਲੀ ਦਲ ਨੇ ਸੁਖਵਿੰਦਰ ਕੌਰ ਨੂੰ ਖੜਾ ਕੀਤਾ ਹੈ, ਹਰਜੀਤ ਸਿੰਘ ਸੰਧੂ ਜਿਹੜੇ ਉਹ ਭਾਜਪਾ ਕੰਨੀਓ ਖੜੇ ਹੋਏ ਆ, ਆਪ ਕੰਨੀਓ ਹਰਮੀਤ ਸਿੰਘ ਸੰਧੂ ਹੈ, mandeep singh ਵਾਰਿਸ ਪੰਜਾਬ ਕੰਨੀਓ।
ਹਾਂ, ਕਰੀ ਜਾ। ਫੋਟੋ ਹਲਵਾਈ ਜਾਂਦੀ ਖਲੋ ਜਾ।
ਕੀ ਲੱਗਦਾ ਕੌਣ ਜਿੱਤ ਸਕਦਾ?
ਕਿ ਫਿਰ ਰੱਬ ਜਾਣਦਾ, ਕੀ ਪਤਾ ਜਿਹਦਾ ਪਾਸਾ ਭਾਰਾ ਹੋਊ,
ਤੁਸੀਂ ਕਿਹਨੂੰ ਚੁਣੋਗੇ? ਤੁਹਾਨੂੰ ਕਿਹੜਾ ਚੰਗਾ ਲੱਗਦਾ?
ਜਿਹਦਾ ਪਾਸਾ ਭਰ ਜਿਹੜਾ ਸਾਨੂੰ ਟੁੱਕ ਦਊ।
ਅੱਛਾ, ਨਹੀਂ ਨਹੀਂ ਤੁਹਾਨੂੰ ਕਿਹੜਾ ਚੰਗਾ ਲੱਗਦਾ? ਮੇਰੇ ਕਹਿਣ ਦਾ ਸਾਰੇ ਚੰਗੇ ਲੱਗਦੇ।
ਸਾਨੂੰ ਸਾਰੇ ਚੰਗੇ ਲੱਗਦੇ ਸਾਰੇ।
ਚੋਣਾ ਤਾਂ ਇੱਕ ਪਊਗਾ ਨਾ ਫਿਰ।
ਆਓ ਤੇ ਚੁਣਨਾ ਤੇ ਪਊ, ਪਰ ਸਾਨੂੰ ਸਾਰੇ ਚੰਗੇ ਇੱਕੋ ਜਿਹੇ ਸਾਰੇ।
ਹਾਂ, ਸਾਰੇ ਚੰਗੇ ਐ। ਕੀ ਲੱਗਦਾ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਆ ਜਾਂ ਅਕਾਲੀ ਦਲ ਨੇ ਕੰਮ ਕੀਤੇ, ਕਿਹਨੂੰ ਵੋਟ ਕਿਹਨੂੰ ਜ਼ਿਆਦਾ ਪੈ ਸਕਦੀ ਹੈ?
ਕੰਮ ਤਾਂ ਉਤਰਾ ਪਹਿਲਾਂ ਬਾਦਲ ਹੀ ਕਰ ਗਿਆ।
ਬਾਦਲ ਹੀ ਕਰ ਗਏ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਰੰਗਲਾ ਪੰਜਾਬ ਬਣਾਤਾ, ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਸਿੱਖਿਆ ਕ੍ਰਾਂਤੀ ਲਿਆਂਦੀ।
ਕੋਈ ਖੇ ਆ ਜੋ ਮੁੰਡੇ ਮਾਰ ਦਿੱਤੇ, ਘਰ ਲੋਕਾਂ ਦੇ ਰੋੜ ਦਿੱਤੇ, ਇੰਨਾ ਨਸ਼ਾ ਖਵਾਇਆ ਉਹ ਤੇ ਕੋਈ ਬੰਦ ਨਹੀਂ ਕਰਦਾ, ਲੀਡਰ ਨੂੰ ਨਿਰਾ ਚੱਟਣਾ ਤਾਂ ਬਣਾ ਕੇ।
ਹੂੰ ਪਰ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਹਿੰਦੇ ਕਹਿੰਦੇ ਮੈਂ ਬਿਲਕੁਲ ਚਿੱਟਾ ਬੰਦ ਕਰ ਦੂੰਗਾ ਮੈਂ।
ਹਾਂ, ਨਹੀਂ ਠੀਕ ਹੈ, ਇਹ ਚੱਟਣਾ ਕੋਈ ਚਿੱਟਾ ਨਹੀਂ ਕਰਦਾ ਬੰਦ।
ਨਹੀਂ ਨਹੀਂ ਆਮ ਬੀਬੇ ਬੀਬੇ ਬੇਬੇ ਗੱਲ ਸੁਣ, ਆਮ ਆਦਮੀ ਪਾਰਟੀ ਕਹਿੰਦੀ ਵੀ ਜੇ ਤੁਸੀਂ ਸਾਡਾ ਐਮਐਲਏ ਜਿਤਾਓਗੇ ਅਸੀਂ ਚਿੱਟਾ ਖਤਮ ਕਰ ਦਿਆਂਗੇ, ਨਸ਼ਾ ਖਤਮ ਕਰ ਦਿਆਂਗੇ।
ਆ ਲੈਂਦੇ ਆ ਨਾਲ। ਇੱਕ ਮਿੰਟ, ਕੋਈ ਨਹੀਂ ਆਂਦਾ ਮੁੜ ਕੇ, ਕੁਛ ਨਹੀਂ ਕਰਦਾ ਕੋਈ। ਆ ਮੈਂ ਤਾਂ ਉਹਦੇ ਨਾਲ ਵੀ ਦੋ ਗੱਲਾਂ ਕਰਨੀਆਂ ਜਿਹੜਾ ਉਦਣ ਆਇਆ ਉੱਥੇ।
ਅੱਛਾ, ਸੀਐਮ ਸਾਹਿਬ ਹੀ ਆਏ ਸੀ ਪੰਜਾਬ ਦੇ ਮੁੱਖ।
ਆਇਆ ਸੀ, ਪਰ ਉਹਨੂੰ ਇਸ ਤਰ੍ਹਾਂ ਗੱਡੀ ਚੋਂ ਨਿਕਲਿਆ, ਇਸ ਤਰ੍ਹਾਂ ਸਟੇਜ ਤੇ ਚੜ ਗਿਆ, ਇਸ ਤਰ੍ਹਾਂ ਜਹਾਜ਼ 'ਚ ਵੜ ਗਿਆ, ਕਿਸੇ ਦੇ ਮੱਥੇ ਨਹੀਂ ਲੱਗਾ ਤੇ ਕੀ ਫਾਇਦਾ ਤੇਰਾ?
ਹੂੰ ਉਹ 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 ਤਾਂ ਕਹਿੰਦੇ ਮੈਂ ਆਮ ਘਰਾਂ ਦਾ ਪੁੱਤ ਆ, ਗਰੀਬ ਘਰਾਂ ਦਾ ਪੁੱਤ ਆ।
ਤੈਨੂੰ ਕੀ ਆਖਣਾ? ਮੇਰਾ ਇੱਕ ਪੁੱਤ ਬਣਦਾ ਹੀ ਆ, ਬਣ ਜਾਵੇ, ਬੜੇ ਗਰੀਬ ਮਨਾ ਚਿੱਟਾ ਤੇ ਕੋਈ ਬੰਦ ਨਹੀਂ ਕਰਾਉਂਦਾ, ਸਗੋਂ ਦੁੱਗਣਾ ਹੁੰਦਾ ਈ।
ਹੂੰ ਹੈ ਅੱਛਾ, ਹੂੰ
ਹੂੰ ਨਸ਼ਿਆਂ ਨਾਲ ਮੁੰਡੇ ਮਰ ਗਏ, ਨੌਜਵਾਨ ਘਰ ਰੁੜ ਗਏ, ਉਹਨਾਂ ਤੱਕ ਫੜਦਾ ਧੀਆਂ ਭੈਣਾਂ ਵਾ, ਉਹ ਸ਼ਰੇਆਮ ਹੀ ਗੁੱਟੋਂ ਫੜ ਕੇ ਤੇ ਦੂਜੇ ਇਹੋ ਜਿਹੀਆਂ ਗੱਲਾਂ ਤੇ ਕੁੱਟ ਹੁੰਦਾ ਨਹੀਂ ਤੇ ਮੇਰਾ ਲੀਡਰ ਬਣ ਕੇ ਕੀ ਕਰਨਾ?
ਹੂੰ ਹੂੰ ਬੀਬੀ, ਆਮ ਆਦਮੀ ਪਾਰਟੀ ਕਹਿੰਦੀ ਕਹਿੰਦੀ ਸਾਡੇ ਤੋਂ ਬੀਬੀਆਂ ਬਹੁਤ ਖੁਸ਼ ਨੇ।
ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ।
ਹੈ? ਤੁਸੀਂ ਬੀਬੀ ਹੋ ਇੱਕ।
ਬੀਬੀ ਆਖਣ ਡਈ।
ਹਾਂ
ਹਾਂ, ਇਹ ਦੋ ਕੰਮ ਮੈਂ ਤਾਂ ਨਹੀਂ ਵੀ ਜੇ ਕੋਈ ਲੀਡਰ ਕਰਮਾਂ ਵਾਲਾ ਉੱਠੇ ਨਾ, ਇੱਕ ਤੇ ਨਸ਼ਾ ਮੁਕਾਵੇ, ਇੱਕ ਜਿਹੜੀ ਹਰਕਤ ਹੁੰਦੀ ਹੈ ਜਿਹੜੀ ਮਾਪੇ ਵਿਚਾਰੇ ਬਹਿ ਜਾਂਦੇ ਐ ਕਰਕੇ।
ਬੀ ਬੀਬੀ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਦੇਣਾ ਤੇ ਨਾਲ ਹੋਰ ਵੀ ਬਹੁਤ ਸੁਵਿਧਾ ਦੇਣੀ ਹੈਗੀ ਆ।
ਹੱਥ ਸਾਬਣ ਨਾਲ ਧੋਈਏ ਜਦੋਂ ਦੇਣਾ ਹੁੰਦਾ।
ਹਾਂ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਸਿਆਣੇ ਹੋ, ਕੋਈ ਸਤਿ ਸ੍ਰੀ ਅਕਾਲ ਹੀ ਨਹੀਂ ਮਾਰਦਾ ਹੈ।
ਹਾਂਜੀ ਹੈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਸਿਹਤ ਕਿਵੇਂ ਹੈ ਬਾਪੂ ਜੀ?
ਹਾਂ ਠੀਕ, ਵਧੀਆ, ਬਹੁਤ ਵਧੀਆ।
ਮੈਂ ਚ- ਮੈਂ ਮਾਤਾ ਜੀ ਇੱਕ ਮਿੰਟ, ਮੈਂ ਚਲੋ ਇਹ ਨਹੀਂ ਜਾਣਨਾ ਚਾਹੂੰਗਾ ਤੁਸੀਂ ਕਿਹਨੂੰ ਵੋਟ ਪਾਉਣੀ ਹੈ ਕਿਹਨੂੰ ਨਹੀਂ, ਉਹ ਤੁਹਾਡਾ ਅਧਿਕਾਰ ਹੈ, ਪਰ ਇੱਕ ਇੱਕ ਚੀਜ਼ ਜਾਣਨਾ ਚਾਹੂੰਗਾ ਵੀ ਫਸਮਾ ਜਾਂ ਮੈਚ ਕਿਹਦਾ ਕਿਹਦਾ ਲੱਗਦਾ?
ਇਹ ਕੋਈ ਸਮਝ ਨਹੀਂ ਆਉਂਦੀ ਵੀ ਸਾਨੂੰ ਤੇ।
ਹੂੰ
ਨਾ ਸਾਡੇ ਕੋਈ ਮੱਥੇ ਲੱਗਾ ਇਹਦਾ ਕੋਈ।
ਹੂੰ ਕੋਈ ਮੱਥੇ ਨਹੀਂ ਲੱਗਿਆ ਇਸ ਪਿੰਡ?
ਨਾ ਨਾ ਜੀ।
ਇਹ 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 ਤਾਂ ਪਿੰਡ tarn taran ਦੇ ਨਾਲ ਹੀ ਆ।
ਹਾਂਜੀ ਹਾਂ, ਨਾਲ ਤੇ ਹੈਗਾ, ਕੋਈ ਮੱਥੇ ਲੱਗਾ ਨੀ, ਕੋਈ ਆਇਆ ਨਹੀਂ ਸਾਡੇ ਕੋਲ।
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਸੱਥਾਂ ਚੋਂ ਸਰਕਾਰ ਚੱਲੂਗੀ।
ਵੇਖੋ ਕੀ ਚੱਲਦੇ, ਕੋਈ ਸਮਝ ਨਹੀਂ ਆਉਂਦੀ ਜੀ ਸਾਨੂੰ ਤੇ।
ਹੈ ਹੂੰ ਬਾਪੂ, ਇੱਕ ਪਾਸੇ ਗੱਲ ਕਰੀਏ, ਅਕਾਲੀ ਦਲ ਨੇ ਸੁਖਵਿੰਦਰ ਕੌਰ ਨੂੰ ਉਤਾਰਿਆ, ਧਰਮੀ ਫੌਜੀ ਦਾ ਪਰਿਵਾਰ ਹੈ, ਦੂਜੇ ਪਾਸੇ mandeep singh ਉਤਰੇ ਨੇ, ਵਾਰਿਸ ਪੰਜਾਬ ਤੇ ਪੰਥਕ ਉਮੀਦਵਾਰ ਹੈ, ਤੇ ਕਾਂਗਰਸ ਦੇ ਕਰਨਵੀਰ ਸਿੰਘ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਨੇ, ਹਰਜੀਤ ਸਿੰਘ ਸੰਧੂ ਭਾਜਪਾ ਤੋਂ ਨੇ। ਕੀ ਲੱਗਦਾ ਕੌਣ ਕੀਤੇ ਭਾਰੀ ਪਊਗਾ?
ਕੋਈ ਸਮਝ ਨਹੀਂ ਆਉਂਦੀ ਸਾਨੂੰ ਬਾਬੂ ਜੀ।
ਹਾਂਜੀ, ਸਮਝ ਨਹੀਂ ਆਉਂਦੀ। ਬਾਈ, ਤੁਹਾ- ਤੁਹਾਨੂੰ ਕੀ ਲੱਗਦਾ ਹੈ ਇਸ ਵਾਰੀ ਫਸਮਾ ਜਾਂ ਮੈਚ ਕਿਹਦਾ ਹੋਊਗਾ, ਕੌਣ ਕੀਤੇ ਭਾਰੀ ਪਊਗਾ?
ਹਸਾਂ ਜਾਂ ਮੈਚ ਵੇਖੋ ਜੀ, ਆਮ ਪਾਰਟੀ ਵੀ ਠੀਕ ਆ
ਹੂੰ
ਤੇ ਭਾਈ mandeep singh ਵੀ ਹੈਗਾ ਟੱਕਰ।
ਅੱਛਾ, ਦੋ- ਦੋਵਾਂ ਦਾ ਮੁਕਾਬਲਾ ਪਊ ਤੁਹਾਡੇ ਹਿਸਾਬ ਨਾਲ?
ਲੱਗਦਾ ਤਾਂ ਦੋਵਾਂ ਦਾ ਹੀ ਆ।
ਠੀਕ ਹੈ। ਤਾਂ ਬਾਈ ਕਿਵੇਂ ਦੇਖਦੇ ਹੋ ਵੀ ਆਮ ਆਦਮੀ ਪਾਰਟੀ ਜਿਵੇਂ ਕਹਿੰਦੀ ਸੀ ਅਸੀਂ ਰੰਗਲਾ ਪੰਜਾਬ ਬਣਾਇਆ, ਉਸ ਤਰੀਕੇ ਨਾਲ ਕਿੰਨੇ ਕੁ ਮਾਰਜਨ ਦੇ ਨਾਲ ਜਿੱਤ ਸਕਦੀ ਹੈ ਆਮ ਆਦਮੀ ਪਾਰਟੀ?
ਵੇਖੋ ਜੀ, ਜਿੱਤਣਾ ਤਾਂ ਨਹੀਂ ਹਾਲੇ ਕੁਝ ਕਹਿ ਸਕਦੇ, ਤੇ ਹੁਣ ਡਿਸੀਜਨ ਹੀ ਮ- ਪਤਾ ਕਰੂਗਾ। ਬਾਕੀ ਹਾਲਾਤ ਜਿਹੜੇ ਆ ਉਹ ਆਮ ਪਾਰਟੀ ਦੇ ਵੀ ਕੋਈ ਏਡੇ ਵਧੀਆ ਨਹੀਂ ਹੈਗੇ, ਤੁਹਾਨੂੰ ਪਤਾ ਚਾਰ ਸਾਲ ਦੀ ਸਰਕਾਰ ਉਹਨਾਂ ਦੀ ਹੋ ਗਈ ਆ।
ਹੂੰ ਅੱਛਾ, ਉਹ ਤਾਂ ਕਹਿੰਦੇ ਸੀ ਯੁੱਧ ਨਸ਼ਾ ਵਿਰੁੱਧ ਚਲਾਤਾ, ਤੁਸੀਂ ਕਹਿੰਦੇ ਹੋ ਕੀਤਾ ਹੀ ਕੁਛ ਨਹੀਂ ਉਹਨਾਂ ਨੇ।
ਯੁੱਧ ਦੇ ਹੁਣ ਮੰਨ ਲਓ ਵੀ ਜਿਹਨੂੰ ਤੁਸੀਂ ਅੱਜ ਅੱਜ ਤੱਕ ਭੰਡਦੇ ਆਏ ਜੋ, ਅੱਜ ਤੁਹਾਡਾ ਉਮੀਦਵਾਰ ਹੀ ਉਹੀ ਹੋਇਆ, ਤੁਸੀਂ ਯੁੱਧ ਨਸ਼ਾ ਵਿਰੁੱਧ ਕੀ ਚਲਾਉਣਾ?
ਹੂੰ ਕਿਹਦੀ ਗੱਲ ਕਰ ਰਹੇ ਹੋ, ਸਮਝਿਆ ਨਹੀਂ ਮੈਂ।
ਸੰਧੂ ਸਾਹਿਬ ਆਏ ਨਹੀਂ ਹੁਣ ਆਮ ਪਾਰਟੀ 'ਚ।
ਹੂੰ
ਜਦੋਂ ਬ- ਬਾਈ ਦੀ ਇਹਨਾਂ ਇਲੈਕਸ਼ਨ ਜਿੱਤੀ ਆ, ਉਦੋਂ ਉਹ ਸੰਧੂ ਸਾਹਿਬ ਨਸ਼ਿਆਂ ਦੇ ਸੌਦਾਗਰ ਸੀ, ਹੁਣ ਉਹ ਸੰਧੂ ਸਾਹਿਬ ਆਮ ਹੈ ਇਹਨਾਂ ਦੇ।
ਹੂੰ ਹੂੰ ਪਰ ਆਮ ਆਦਮੀ ਪਾਰਟੀ ਇਹ ਕਹਿੰਦੀ ਅਸੀਂ ਬਾਨਵੇਂ ਐਮਐਲਏ ਪਹਿਲਾਂ ਵੀ ਜਿਤਾਏ, ਅਕਾਲੀ ਕਾਂਗਰਸੀਆਂ ਨੇ ਕਹਿੰਦੇ ਕੁਛ ਨਹੀਂ ਕੀਤਾ, ਭਾਈ ਅਸੀਂ ਕੰਮ ਕੀਤੇ ਆ, ਸਾਡੇ ਕੰਮ ਬੋਲਦੇ ਆ ਕਹਿੰਦੇ।
ਉਹਨਾਂ ਵੀ ਜਿਹੜੇ ਕੰਮ ਕੀਤੇ ਉਹ ਉਸੇ ਕਰਕੇ ਤੇ ਉਹ ਆ ਰਹੇ ਸੀ, ਇਹਨਾਂ ਦੇ ਵੀ ਹੁਣ ਕੰਮ ਹੀ ਬੋਲਣੇ ਤੇ ਕੰਮਾਂ ਹੀ ਰਹਿਣਾ ਵਾ।
ਠੀਕ ਹੈ ਬਾਈ, ਓਕੇ। ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ ਫਿਰ, ਕਿਉਂਕਿ ਜਿਹੜੇ ਆ tarn taran ਦਾ ਏਰੀਆ, ਇਹ ਮਝੈਲਾ ਦਾ ਏਰੀਆ, ਮਾਝੇ ਦੇ ਦਲੇਰ ਲੋਕਾਂ ਦਾ ਏਰੀਆ, ਕੀ ਲੱਗਦਾ ਫਿਰ ਕਿੱਧਰ ਨੂੰ ਜਾਊਗਾ ਹੁਣ ਇਸ ਵਾਰੀ ਮਾਝੇ ਦੇ ਮਝੈਲ ਕਿਹਨੂੰ ਚੁਣਨਗੇ?
ਅਸੀਂ ਤਾਂ ਨੇ ਅਕਾਲੀ ਆਉਣੀ ਚਾਹੀਦੀ ਗਾੜੀ।
ਅਕਾਲੀ ਹੋਣੇ ਚਾਹੀਦੇ ਆ। ਤੇ ਸੀਐਮ ਸਾਹਿਬ ਕੱਲ ਆਏ ਸੀ, ਕਹਿੰਦੇ ਭਾਈ ਅਕਾਲੀ ਕਿਹੜੇ ਮੂੰਹ ਨਾਲ ਪਿੰਡਾਂ 'ਚ ਵੋਟ ਮੰਗਦੇ ਆ, ਕਹਿੰਦੇ ਅਕਾਲੀਆਂ ਨੇ ਕੰਮ ਨਹੀਂ ਕੀਤੇ, ਕਹਿੰਦੇ ਅਸੀਂ ਕੰਮ ਬਹੁਤ ਕੀਤੇ ਆ ਸੀਐਮ ਸਾਹਿਬ ਕਹਿੰਦੇ।
ਅਕਾਲੀ ਆਉਣੀ ਚਾਹੀਦੀ। ਇਹਨੇ ਕੰਮ ਕੀਤੇ ਅਕਾਲੀਆਂ ਨੇ, ਜਿਹੜੇ ਜੋ ਬਾਦਲ ਤੋਂ ਪਹਿਲਾਂ ਚੱਲਣਾ ਕੰਮ, ਜੇਲ੍ਹਾਂ ਕੱਟੀਆਂ ਬਾਦਲ ਉਹਨਾਂ ਕੱਟੀਆਂ, ਜਿਹੜੇ ਚੰਗੇ ਚੰਗੇ ਕੰਮ ਕੀਤੇ, ਜੋ ਚੱਲਣ ਡਿਆ ਬਾਦਲ ਦਾ ਕੀਤਾ ਚੱਲਣ ਡਿਆ, ਉਹ ਇਹ ਨਾ ਕੀਤਾ।
ਹੂੰ ਹੂੰ ਅੱਛਾ, ਪੰਜਾਬ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਰੰਗਲਾ ਪੰਜਾਬ ਬਣਾਤਾ ਸੀ, ਸਿੱਖਿਆ ਕ੍ਰਾਂਤੀ ਲਿਆਂਦੀ, ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਕੀ ਕੀ ਇਹ ਸਰਕਾਰ ਨੇ ਕੀਤਾ? ਕੀ ਇਹਨਾਂ ਦੁੱਗਣੇ ਕੀਤੇ, ਜੋ ਦੁੱਗਣੇ ਕੀਤੇ ਆ, ਸੜਕਾਂ ਦੇ ਉੱਤੇ ਧੀਆਂ ਭੈਣਾਂ ਫੜੀ ਦੀਆਂ ਕਰਦੇ ਆ, ਬੇਇੱਜ਼ਤੀ ਹੋਣ ਡਈ ਆ।
ਹੂੰ
ਇਹ ਕੀ ਕਿਹੜੇ ਚੰਗੇ ਕੰਮ ਕੀਤੇ ਨਾ ਜਾਂ
ਹੂੰ ਬਾਪੂ, ਪਰ ਇਹ ਆਮ ਆਦਮੀ ਪਾਰਟੀ ਕਹਿੰਦੇ ਸੀ ਕਿਸਾਨਾਂ ਦੇ ਪੁੱਤ, ਆਮ ਘਰਾਂ ਦੇ ਪੁੱਤ, ਮਾਸਟਰ ਦਾ ਪੁੱਤ, ਸੀਐਮ ਸਾਹਿਬ ਦਾ ਕਹਿੰਦੇ।
ਵੀ ਚੰਗੇ ਨਾ ਚੰਗੇ ਕੰਮ ਕਿਹੜੇ ਕੀਤੇ? ਕੀ ਸਾਨੂੰ ਤੇ ਕੋਈ ਦੀ ਚੰਗਾ ਕੰਮ ਕੀਤਾ ਦੁਨੀਆ ਤੇ ਸਭ।
ਠੀਕ ਹੈ। ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਆਮ ਘਰ ਦਾ ਪੁੱਤ ਹਾਂ।
ਕੀ ਕੰਮ ਕੀਤਾ ਉਹਨੇ? ਕੋਈ ਸਾਨੂੰ ਤਾਂ ਕੋਈ ਕੀਤਾ ਨਹੀਂ। ਜੇ ਬੀਬੀਆਂ ਨੂੰ ਲਾਰਾ ਲਾਇਆ ਵਾ, ਹਜ਼ਾਰ ਰੁਪਇਆ ਤੁਹਾਨੂੰ ਅਸੀਂ ਦੇਵਾਂਗੇ ਰਸੋਈ ਖਰਚਾ, ਤੁਹਾਡੀਆਂ ਪੈਨਸ਼ਨਾਂ ਵਧਾਵਾਂਗੇ, ਕੱਖ ਕੰਮ ਨਹੀਂ ਕੀਤਾ ਅਜੇ ਤਾਈਂ।
ਉਹ ਤਾਂ ਕਹਿੰਦੇ ਰੰਗਲਾ ਪੰਜਾਬ ਬਣਾਇਆ ਸੀ।
ਅਜੇ ਤਾਂ ਇਹ ਰੰਗਲਾ ਗਲੀ ਬਾਤੀ ਘਰੇ ਬੈਠਾ ਬਣਾਈ ਜਾਵੇ, ਬਣਾਈ ਜਾਵੇ।
ਉਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਲਿਆਂਦੀ ਆ, ਸਿੱਖਿਆ ਦਾ ਮਿਆਰ ਉੱਚਾ ਕਰ।
ਫੇਰ ਉਹ ਗੱਲ ਗੱਲ ਤਾਂ ਉਹ ਆ ਗਈ, ਕੋਈ ਇੱਥੇ ਕ੍ਰਾਂਤੀ ਕਰੂੰਤੀ ਨਹੀਂ ਆਈ।
ਹੂੰ ਹੂੰ
ਲੱਗੀ ਸਮਝ? ਇੱਥੇ ਤੇ ਭੁੱਖ ਬੁੜਕਣ ਡਈ ਓ।
ਉਹ ਇਹ ਬਾਪੂ ਇੱਕ ਹੋਰ ਕਹਿੰਦੇ ਆ, ਉਹ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਯੁੱਧ ਕਹਿੰਦੇ ਚਲਾਇਆ ਨਸ਼ੇ ਖਿਲਾਫ, ਤੇ ਕਹਿੰਦੇ ਸੀ ਵੱਡੇ ਨਸ਼ਾ ਤਸਕਰ।
ਨਸ਼ੇ ਇਹਨਾਂ ਦੇ ਨਸ਼ੇ ਆ, ਇਹੋ ਚਲਾਉਣ ਵਾਲੇ ਤੇ ਇਹੋ ਢਾਉਣ ਵਾਲੇ।
ਹੂੰ ਠੀਕ ਹੈ।
ਲੱਗੀ ਸਮਝ? ਬਸ।
ਹੂੰ ਫਿਰ ਕੀ ਲੱਗਦਾ ਹੈ ਇਸ ਵਾਰੀ ਮੈਚ ਕਿਹਦਾ ਫਸਮਾ ਹੋਊਗਾ, ਜਾਂ ਲੋਕ ਕਿਹਨੂੰ ਜ਼ਿਆਦਾ ਪਸੰਦ ਕਰ ਰਹੇ ਨੇ, ਜਾਂ ਕੌਣ ਪਹਿਲੇ ਦੂਜੇ ਨੰਬਰ?
ਮੈਚ ਜ- ਮੈਚ ਜਦੋਂ ਆ ਮੈਦਾਨ ਚ ਉਤਰ ਆਵੇ ਨਾ ਬੰਦਾ, ਉਦੋਂ ਸਾਰਿਆਂ ਦੇ ਵੀ ਮੈਂ ਹੀ ਮੈਦਾਨ ਜਿੱਤਣਾ ਵਾ, ਪਤਾ ਨਹੀਂ ਜਿੱਤ ਕਿਤੇ ਜਾਣਾ ਵਾ।
ਕੀ ਕੀ ਲੱਗਦਾ ਫਿਰ ਪਹਿਲ ਦੂਜ ਤੇ ਭਾਜ ਕਿਹਦੀ ਰਹਿ ਸਕਦੀ ਹੈ?
ਅਸੀਂ ਤਾਂ ਨੇ ਕੋਈ ਵੀ ਨਾ ਬਣੇ, ਜੋ ਕੰਮ ਹੀ ਕੋਈ ਨਹੀਂ ਕਰਨਾ ਕਿਸੇ ਦਾ ਤੇ ਬਣੇ ਹੀ ਕੋਈ ਨਾ।
ਠੀਕ ਹੈ, ਤਾਂ ਠੀਕ ਹੈ, ਤਾਂ ਇਧਰ ਹੋਰ ਜਿਹੜੇ ਇੱਕ ਦੋ ਬਾਈ ਹੋਰ ਖੜੇ ਨੇ, ਉਧਰ ਵੀ ਗੱਲਬਾਤ ਕਰ ਲੈਣਾ ਮੈਂ। ਤਾਂ ਇੱਧਰ ਬਾਈ ਜੀ ਖੜੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ tarn taran ਦੀ ਸਿਆਸਤ ਇਸ ਵਾਰੀ ਕੀ ਕਹਿੰਦੀ ਹੈ, ਜਿੱਤ ਦਾ ਫਤਵਾ ਕਿਹਦੇ ਸਿਰ ਜਾਊ?
ਇਹ ਤੇ ਅਗਲੇ ਹਫਤੇ ਦੱਸਾਂਗੇ ਕਿ ਕੌਣ ਜਿੱਤਦਾ ਤੇ ਕੌਣ ਹਾਰਦਾ।
ਹੂੰ ਕੀ ਲੱਗਦਾ ਫਿਰ ਕੰਮ ਕੰਮਾਂ ਦੇ ਆਧਾਰ ਤੇ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਜਿਮਨੀ ਚੋਣ ਹੈ, ਜਿਹਦੀ ਸਰਕਾਰ ਉਹਨੇ ਜਿੱਤਣੀ ਹੈ।
ਹੂੰ ਜਿਵੇਂ mandeep singh ਉਤਰੇ ਨੇ ਚੋਣਾਂ ਦੇ ਵਿੱਚ, ਕਾਂਗਰਸ ਉਤਰੀ ਹੈ, ਦੂਜੇ ਪਾਸੇ ਭਾਜਪਾ ਉਤਰੀ ਹੈ, ਸੁਖਬੀਰ ਸਿੰਘ ਬਾਦਲ ਉਤਰੇ ਨੇ।
ਇਹਦਾ ਇਹਦਾ ਇਹ ਜੇ ਮੁਕਾਬਲਾ ਆਇਆ ਮਨਦੀਪ ਨਾਲ ਹੀ ਹੋਣਾ ਵਾ, ਅ- ਆਮ ਆਦਮੀ ਪਾਰਟੀ ਦਾ।
ਕਿਹਨਾਂ ਦਾ? ਬਾਈ ਇਹ ਇੱਕ ਇੱਕ ਚੀਜ਼ ਹੋਰ ਹੈ, ਇਹ ਅਕਾਲੀ ਦਲ ਦੀ ਵੋਟ ਦਾ ਫਰਕ ਪੈ ਸਕਦਾ ਕਿਉਂਕਿ ਸੰਧੂ ਸਾਹਿਬ ਵੀ ਅਕਾਲੀ ਦਲ ਦੇ ਵਿੱਚੋਂ ਗਏ ਹੋਏ ਨੇ।
ਬਿਲਕੁਲ ਪੈ ਗਿਆ ਜੀ, ਪੈ ਗਿਆ ਵਾ, ਬਹੁਤ ਫਰਕ ਪੈ ਗਿਆ ਵਾ।
ਹੂੰ ਹੂੰ ਹੂੰ
ਬਸ ਚੰਦ ਕੁ ਬੰਦੇ ਰਹਿ ਗਏ, ਬਾਕੀ ਲੈ ਗਿਆ ਸੰਧੂ ਸਾਰੇ ਖਿੱਚ ਗਏ।
ਅੱਛਾ, ਕਾਂਗਰਸ ਦੀ ਕੀ ਸਥਿਤੀ ਰਹੂਗੀ?
ਪੰਜਵੇਂ ਨੰਬਰ ਤੇ ਆਊਗੀ।
ਕਾਂਗਰਸ ਪਹਿ ਪਹਿਲ ਦੂਕ ਤੇ ਕਿਹਨੂੰ ਮੰਨਦੇ ਹੋ ਵੀ ਇਹਨਾਂ ਦਾ ਫਸਮਾ ਹੈ,
ਹੂੰ। ਮਨਦੀਪ ਔਰ ਆਮ ਆਦਮੀ ਪਾਰਟੀ ਦਾ ਮੁਕਾਬਲਾ ਵਾ।
ਇਹਨਾਂ ਦਾ ਮੁਕਾਬਲਾ ਰਹੂਗਾ? ਜੀ ਜੀ ਠੀਕ ਹੈ ਬਾਈ।
ਜਿੱਤੂਗਾ ਹਰਮੀਤ ਸਿੰਘ ਸੰਧੂ ਹੀ। ਦਸ ਹਜ਼ਾਰ ਪਲੱਸ, ਦਸ ਹਜ਼ਾਰ ਪਲੱਸ।
ਕਿੰਨੇ ਬਾਈ? ਦਸ ਹਜ਼ਾਰ ਪਲੱਸ।
ਹੂੰ
ਠੀਕ ਹੈ ਬਾਈ। ਜਿਵੇਂ ਵਿਰੋਧੀ ਧਿਰ ਆ, ਵਿਰੋਧੀ ਧਿਰ ਕਹਿੰਦੇ ਆਮ ਆਦਮੀ ਪਾਰਟੀ ਨੇ ਕੀਤਾ ਕੁਛ ਨਹੀਂ, ਸੁਖਬੀਰ ਸਿੰਘ ਬਾਦਲ ਕਹਿੰਦੇ ਇਹ ਤਾਂ ਗੱਲਾਂ ਵਾਲੇ ਨੇ ਬਾਈ।
ਉਹ ਯਾਰ ਕੀਤਾ ਕਿਸੇ ਨੇ ਵੀ ਕੱਖ ਨਹੀਂ ਹੈਗਾ।
ਹਾਂ,
ਇਹ ਸਰਕਾਰ ਨੇ ਬੜਾ ਕੁਛ ਕੀਤਾ ਵਾ, ਗਰਾਊਂਡ ਤੇ ਜਾਈਏ ਫਿਰ ਪਤਾ ਲੱਗਦਾ ਵਾ।
ਹੂੰ ਹੂੰ
ਜਿਹੜੇ ਵਿਰੋਧੀ ਹੁੰਦੇ ਉਹਦੇ ਗੱਲਾਂ ਉਠਾਉਂਦੇ ਹੀ ਹੁੰਦੇ ਆ, ਠੀਕ ਨਹੀਂ?
ਹੂੰ ਹੂੰ
ਇਹ ਜਿਮਨੀ ਚੋਣ ਜਿਹੜੀ ਆ ਨਾ, ਚਲੋ ਮਾਝਾ ਹੈਗਾ ਵਾ, ਪਰ ਥੋੜੇ ਲੇਟ ਆਏ mandeep singh ਹੋਣੀ, ਜੇ ਕਿਤੇ ਹੋਰ ਫੈਸਲੇ ਹੋਣੇ ਨਹੀਂ ਤੇ।
ਹੂੰ ਜਿਵੇਂ ਬਈ ਪਿਛਲੀ ਵਾਰ ਐਮਪੀ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਇੱਥੋਂ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤਦੇ ਨੇ, ਉਸੇ ਪਾਰਟੀ ਤੋਂ mandeep singh ਨੇ, ਕੋਈ ਪੈ ਸਕਦਾ ਇੰਪੈਕਟ ਉਸ ਚੀਜ਼ ਦਾ?
ਨਹੀਂ, ਬਿਲਕੁਲ ਨਹੀਂ ਜੀ।
ਹੂੰ
ਉਹ ਉਹ ਫੈਕਟਰ ਉਦੋਂ ਸੀ, ਉਹ ਹਨੇਰੀ ਸੀ।
ਜੀ। ਹੂੰ ਹੂੰ ਹੂੰ
ਇਹ ਜਿਮਨੀ ਚੋਣ ਆ, ਲੋਕ ਕੰਮ ਚਾਹੁੰਦੇ ਆ। ਜਿਹੜੇ ਪਿੰਡਾਂ ਦੀਆਂ ਮੌਜੂਦਾ ਪੰਚਾਇਤਾਂ ਨਾ, ਉਹ ਸਰਕਾਰਾਂ ਦੇ ਨਾਲ ਹੀ ਚੱਲਦੀਆਂ ਵਾ।
ਹੂੰ
ਅਜੇ ਡੇਢ ਸਾਲ ਸਰਕਾਰ ਬਾਕੀ ਰਹਿਣ ਡਈ ਆ।
ਹੂੰ ਹੂੰ ਜੀ।
ਬਾਕੀ ਇਹ ਬੰਦਾ ਕਰਾਟੀਆ ਵਾ, ਖਿਡਾਰੀ ਆ ਬੰਦਾ ਹਰਮੀਤ ਸਿੰਘ ਸੰਧੂ, ਪੁਰਾਣਾ ਵਾ, ਤਿੰਨ ਵਾਰ ਦਾ ਐਮਐਲਏ ਆ, ਜਿੱਤੂਗਾ।
ਹੂੰ ਹੂੰ ਠੀਕ ਹੈ, ਠੀਕ ਹੈ, ਸ਼ੁਕਰੀਆ ਬਾਈ। ਤਾਂ ਬਸ ਬਾਈ ਸ਼ੁਕਰੀਆ।
ਚਾਹ ਪਾਣੀ।
ਤਾਂ ਪਿੰਡ ਪੰਜਵਾੜਾ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਦਿਲ ਦੀ ਜਾਣਨ ਦੀ ਕੋਸ਼ਿਸ਼ ਕੀਤੀ। ਤੇ ਇਸ ਵਾਰ ਤੁਸੀਂ ਕਿਹਨੂੰ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਕੌਣ ਮੁਕਾਬਲੇ ਦੇ ਵਿੱਚ ਹੈ, ਕੌਣ ਪਹਿਲ ਨੰਬਰ ਤੇ ਆ ਸਕਦਾ ਹੈ, ਕੌਣ ਜਿੱਤ ਹਾਸਲ ਕਰ ਸਕਦਾ ਹੈ? ਤੁਸੀਂ ਕੀ ਸੋਚਦੇ ਹੋ ਇਸ ਜਿਮਨੀ ਚੋਣਾਂ ਬਾਰੇ? ਕਿਉਂਕਿ tarn taran ਦੀ ਜਿਹੜੀ ਸਿਆਸਤ ਹੈ ਉਹ ਪੂਰੀ ਗਰਮਾਈ ਹੋਈ ਹੈ। ਮੈਂ ਬਾਰ-ਬਾਰ ਇਸ ਗੱਲ ਕੇ ਇਸ ਕਰਕੇ ਗੱਲ ਕਹਿ ਰਿਹਾ ਕਿਉਂਕਿ ਅਹ, ਤਮਾਮ ਜਿੰਨੀਆਂ ਵੀ ਪਾਰਟੀਆਂ ਨੇ, ਪੰਜ ਪੰਜ ਪਾਰਟੀਆਂ ਨੇ ਜਿਹੜੀਆਂ, ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਬਾਕੀ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਆਪੋ ਆਪਣਾ ਜ਼ੋਰ ਲਗਾ ਰਹੇ ਨੇ। ਹਰ ਇੱਕ ਉਮੀਦਵਾਰ ਦਾ, ਹਰ ਇੱਕ ਪਾਰਟੀ ਦਾ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ, ਲੋਕਾਂ ਤੋਂ ਪਿਆਰ ਹਾਸਲ ਕਰਨ ਦੇ ਲਈ, ਐਮਐਲਏ ਦੀ ਚੋਣ ਜਿੱਤਣ ਦੇ ਲਈ ਅ, ਬੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਮਿਲਿਆ ਜਾ ਰਿਹਾ। ਚੋਣ ਪ੍ਰਚਾਰ ਸ- ਹਰ ਇੱਕ ਪਾਰਟੀ ਆਪਣਾ ਸਿਖਰਾਂ ਤੇ ਕਰ ਰਹੀ ਹੈ। ਤੁਸੀਂ ਸਾਰੀ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਜ਼ਰੂਰ ਸਫ਼ਰ ਟੈਲੀਵਿਜ਼ਨ ਨਾਲ ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।